ਅਫਸਰਸ਼ਾਹੀ ਕੋਈ ਪੈਸੇ ਦੀ ਮੰਗ ਕਰਦੀ ਹੋਵੇ ਜਾਂ ਅੰਦਰ ਡਰਾਉਂਦੀ ਹੋਵੇ, ਤਾਂ ਇਹ ਚੀਜ਼ ਸਾਡਾ ਜਾਣਨਾ ਜ਼ਰੂਰੀ ਸੀ।
ਬਾਕੀ ਪਿੱਛੇ ਜਿਹੜੀ ਦਿੱਕਤ ਆਈ ਸੀ ਥੋੜ੍ਹੀ ਬਹੁਤੀ ਚੋਰੀਆਂ ਦੀ, ਉਹ ਵੀ ਇਹਨਾਂ ਨੇ ਬੜੀ ਨੱਥ ਪਾਈ ਹੈ। ਤੇ ਵੈਸੇ ਵੀ ਐਮਐਲਏ ਸਾਹਿਬ ਦਾ, ਮਿੱਤਲ ਸਾਹਿਬ ਦਾ ਸਾਡੇ ਉੱਪਰ ਹੱਥ ਹੈ, ਆਸ਼ੀਰਵਾਦ ਹੈ। ਕੋਈ ਦਿੱਕਤ ਨਹੀਂ ਹੈ ਸਾਨੂੰ ਮੰਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ, ਨਾ ਹੀ ਕੋਈ ਸਾਨੂੰ ਸ਼ਹਿਰ ਦੇ ਵਿੱਚ ਕੋਈ ਦਿੱਕਤ ਹੈ ਇਹਨਾਂ ਵੱਲੋਂ।
ਬਾਕੀ ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਵੀ ਇੱਥੇ ਜੋ ਚਾਰੇ ਖੁੰਝੇ ਆ, ਉਹਨਾਂ ਦੇ ਸੀ ਸੀ ਟੀ ਵੀ ਕੈਮਰੇ ਲਵਾ ਰਹੇ।
ਨਾਲ ਇੱਕ ਅਸੀਂ ਕਿਸਾਨ ਭਵਨ ਪਾਸ ਕਰਾ ਚੁੱਕੇ ਹਾਂ, ਜਿਹਦੇ ਵਿੱਚ ਕੰਟੀਨ ਵੀ ਹੋਏਗੀ। ਉਹਦੇ 'ਚ ਮੀਟਿੰਗ ਕਰਨ ਵਾਸਤੇ, ਕਿਸਾਨਾਂ ਦੇ ਆਰਾਮ ਕਰਨ ਵਾਸਤੇ, ਮੀਟਿੰਗ ਕਰਨ ਵਾਸਤੇ, ਉਹ 'ਚ ਸਾਡੇ ਵਪਾਰੀ ਭਰਾ ਵੀ ਉਵੇਂ ਕਾਨਫਰੰਸ ਹਾਲ 'ਚ ਬੈਠ ਸਕਦੇ ਆ। ਇੱਕ ਵਪਾਰੀਆਂ ਦਾ ਜਿਹੜੀ ਐਸੋਸੀਏਸ਼ਨ ਆ, ਉਹਨਾਂ ਦਾ ਵੀ ਇੱਕ ਆਫਿਸ ਦਾ ਕਮਰਾ ਅਸੀਂ ਦੇਵਾਂਗੇ ਉੱਥੇ।
ਰਾਜਪੁਰਾ ਦੇ ਕਿਸਾਨਾਂ ਦੇ ਲਈ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਰਾਜਪੁਰਾ ਦੇ ਕਿਸਾਨਾਂ ਨੂੰ ਕਿਸਾਨ ਭਵਨ ਮਿਲੇਗਾ। ਜੀ ਹਾਂ, ਜਲਦ ਹੀ ਕਿਸਾਨ ਭਵਨ ਤਿਆਰ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਜਾਣਕਾਰੀ ਜਿਹੜੀ ਹੈ ਹਲਕੇ ਦੇ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਪਤੀ ਅਜੇ ਮਿੱਤਲ ਦੇ ਵੱਲੋਂ ਦਿੱਤੀ ਗਈ ਹੈ, ਜਦੋਂ ਉਹ ਨਵੀਂ ਅਨਾਜ ਮੰਡੀ ਦੇ ਵਿੱਚ ਦੌਰਾ ਕਰਨ ਦੇ ਲਈ ਪਹੁੰਚੇ ਸਨ। ਤਾਂ ਕਿਸਾਨਾਂ ਨੂੰ ਲੈ ਕੇ ਹੋਰ ਕਿਹੜਾ ਵੱਡਾ ਐਲਾਨ ਕੀਤਾ ਗਿਆ ਹੈ, ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੁਣਾਉਂਦੇ ਹਾਂ।
ਆਓ ਲੂਥਰਾ ਸਾਹਿਬ, ਅੱਗੇ ਆ ਜਾਓ।
ਕੀ ਕਹਿਣਾ ਚਾਹੁੰਦੇ ਹੋ ਮਿੱਤਲ ਸਾਹਿਬ, ਅੱਜ ਮੰਡੀ ਦੇ ਵਿੱਚ ਪਹੁੰਚੇ ਹੋ?
ਅੱਜ ਮੰਡੀ 'ਚ ਆ ਕੇ ਬਹੁਤ ਖੁਸ਼ੀ ਹੋਈ। ਅਸੀਂ ਅੱਜ ਮੇਨ ਮਕਸਦ ਸਾਡਾ ਨਵੇਂ ਸਾਲ 'ਤੇ ਸਾਰੇ ਭਰਾਵਾਂ ਨੂੰ ਵਧਾਈ ਦੇਣੀ ਅਤੇ ਹਾਲ ਚਾਲ ਪੁੱਛਣਾ, ਕਿਸੇ ਭਰਾ ਨੂੰ ਕੋਈ ਦਿੱਕਤ ਤਾਂ ਨਹੀਂ ਆਈ ਪਿਛਲੇ ਸਾਲ ਪੂਰਾ ਕੰਮ ਕਰਨ 'ਚ, ਕੋਈ ਕਿਸੇ ਦੀਆਂ ਦਿੱਕਤਾਂ, ਜਾਂ ਹੁਣ ਗਾਂਹ 'ਚ ਆਪਾਂ ਨੂੰ ਕੀ ਕੀ ਚੀਜ਼ਾਂ ਦੀ ਜ਼ਰੂਰਤ ਹੈ। ਜਿਵੇਂ ਸਾਰਿਆਂ ਨੇ ਦੱਸਿਆ, ਅਨਾਜ ਮੰਡੀ 'ਚ ਸੜਕਾਂ ਦਾ ਸੀ, ਉਹ ਇੰਟਰਲੋਕ ਟਾਈਲਾਂ ਦਾ ਹੋ ਚੁੱਕਿਆ ਹੈ, ਗੇਟਾਂ ਦਾ ਵੀ ਹੋ ਚੁੱਕਿਆ। ਨਾਲ ਇੱਕ ਅਸੀਂ ਕਿਸਾਨ ਭਵਨ ਪਾਸ ਕਰਾ ਚੁੱਕੇ ਹਾਂ, ਜਿਹਦੇ ਵਿੱਚ ਕੰਟੀਨ ਵੀ ਹੋਏਗੀ। ਉਹਦੇ 'ਚ ਮੀਟਿੰਗ ਕਰਨ ਵਾਸਤੇ, ਕਿਸਾਨਾਂ ਦੇ ਆਰਾਮ ਕਰਨ ਵਾਸਤੇ, ਮੀਟਿੰਗ ਕਰਨ ਵਾਸਤੇ, ਉਹ 'ਚ ਸਾਡੇ ਵਪਾਰੀ ਭਰਾ ਵੀ ਉਵੇਂ ਕਾਨਫਰੰਸ ਹਾਲ 'ਚ ਬੈਠ ਸਕਦੇ ਆ। ਇੱਕ ਵਪਾਰੀਆਂ ਦਾ ਜਿਹੜੀ ਐਸੋਸੀਏਸ਼ਨ ਆ, ਉਹਨਾਂ ਦਾ ਵੀ ਇੱਕ ਆਫਿਸ ਦਾ ਕਮਰਾ ਅਸੀਂ ਦੇਵਾਂਗੇ ਉੱਥੇ, ਜੋ ਕਿ ਬਹੁਤ ਸੁੰਦਰ ਆਲੀਸ਼ਾਨ ਬਣੇਗਾ। ਇੱਕ ਐਗਜ਼ਾਮਪਲ ਹੋਏਗੀ ਵੀ ਕਿ ਕਿਸਾਨ ਭਵਨ ਬਣਾਇਆ ਗਿਆ ਰਾਜਪੁਰੇ 'ਚ।
ਕਿਹੜੀ ਜਗ੍ਹਾ ਬਣੇਗਾ ਜੀ?
ਇਹ ਜਿਹੜੀ ਅਨਾਜ ਮੰਡੀ ਦਾ ਆਫਿਸ ਹੈ ਸੈਕਟਰੀ ਦਾ, ਉਹਦੇ ਨਾਲ ਲੱਗਵੀਂ ਜਗ੍ਹਾ 'ਤੇ। ਹਾਂ, ਉੱਥੇ ਅੱਸੀ ਬਾਈ ਇੱਕ ਸੌ ਛੱਤੀ ਫੁੱਟ ਜਗ੍ਹਾ ਪਈ ਹੈ, ਉੱਥੇ ਪਾਸ ਕੀਤਾ ਹੈ।
ਕਦੋਂ ਬਣਨ ਦੀ ਸ਼ੁਰੂਆਤ ਹੋ ਜਾਏਗੀ ਇਹਦੀ?
ਉਮੀਦ ਹੈ ਡਰਾਇੰਗ ਵਗੈਰਾ ਬਣ ਰਹੇ ਹੈ ਵੀ ਉਮੀਦ ਮਾਰਚ ਤੱਕ ਨੀਂਹ ਪੱਥਰ ਜੋ ਟਾਰਗੇਟ ਲੈ ਕੇ ਚੱਲ ਰਹੇ ਹੈ ਵੀ ਭਗਵਾਨ ਪੂਰਾ ਕਰੂਗਾ ਜਲਦੀ, ਕਿਉਂ ਸਾਡੀ ਇਲੈਕਸ਼ਨ ਤੋਂ ਪਹਿਲਾਂ ਕਿਸਾਨਾਂ ਨਾਲ ਇੱਕ ਕਮਿਟਮੈਂਟ ਕੀਤੀ ਸੀ ਅਸੀਂ, ਤਾਂ ਅਸੀਂ ਇਹਦੀ ਪੂਰੀ ਕਰ ਰਹੇ ਹਾਂ।
ਠੀਕ ਠੀਕ।
ਬਾਕੀ ਸਾਡਾ ਮੇਨ ਮਕਸਦ ਸੀ ਸਾਰੇ ਵਪਾਰੀ ਭਰਾਵਾਂ ਨੂੰ ਪੁੱਛਣ ਦਾ ਕਿ ਕਿਸੇ ਦੇ ਕੋਈ ਧੱਕਾ ਤਾਂ ਨਹੀਂ ਹੋ ਰਿਹਾ, ਕੋਈ ਕਿਸੇ ਦੇ ਦਬਾਅ ਤਾਂ ਨਹੀਂ ਕਿਸੇ ਚੀਜ਼ ਦਾ, ਜਾਂ ਕਿਸੇ ਤੋਂ ਕੋਈ ਅਫਸਰਸ਼ਾਹੀ ਕੋਈ ਪੈਸੇ ਦੀ ਮੰਗ ਕਰਦੀ ਹੋਵੇ ਜਾਂ ਅੰਦਰ ਡਰਾਉਂਦੀ ਹੋਵੇ, ਤਾਂ ਇਹ ਚੀਜ਼ ਸਾਡਾ ਜਾਣਨਾ ਜ਼ਰੂਰੀ ਸੀ, ਤਾਂ ਕਿ ਅਸੀਂ ਅੱਜ ਤੱਕ ਕੋਈ ਵੀ ਕਿਸੇ ਬੰਦੇ 'ਤੇ ਕਿਸੇ ਪਿੰਡ 'ਚ ਜਾਂ ਸ਼ਹਿਰ 'ਚ ਕੋਈ ਵੀ ਪਰਚਾ ਦਰਜ ਨਹੀਂ ਹੋਣ ਦਿੱਤਾ, ਜੋ ਕਿ ਪੁਰਾਣੇ ਮਾਹੌਲ 'ਚ ਜਿਵੇਂ ਕਿ congress ਟਾਈਮ 'ਚ ਅਨਾਜ ਮੰਡੀ 'ਚ ਵੀ, ਸ਼ਹਿਰ 'ਚ ਇੱਕ ਪਰਚਿਆਂ ਦਾ ਹੀ, ਪੁਲਿਸ ਦਾ ਹੀ ਤਪਸ਼ ਵੀ ਜੋ ਕੋਈ ਅੱਖ ਚੱਕੂਗਾ ਉਹ 'ਤੇ ਪਰਚਾ ਪੈ ਜੂ। ਅਸੀਂ ਲੋਕਾਂ ਨੂੰ ਇਹ ਰੱਖਿਆ ਵੀ ਤੁਸੀਂ ਸਾਰੇ ਵਧੀਆ ਕੰਮ ਕਰੋ, ਤੁਹਾਡੇ 'ਤੇ ਕੋਈ ਦਬਾਅ ਨਹੀਂ, ਫ੍ਰੀ ਹੋ। ਤਾਂ ਅਸੀਂ ਇਹੀ ਜਾਣਕਾਰੀ ਲੈਣ ਆਏ ਸੀ ਕਿ ਕਿਸੇ ਨਾਲ ਕੋਈ ਦਬਾਅ ਤਾਂ ਨਹੀਂ ਪੈ ਰਿਹਾ, ਕਿ ਕਿਸੇ ਨੂੰ ਕੋਈ ਗਲਤ ਤਾਂ ਨਹੀਂ ਕਹਿ ਰਿਹਾ ਜਾਂ ਕੋਈ ਕਿਸੇ ਦੇ ਅੰਦਰੋਂ ਅੰਦਰੀ ਲੁੱਟ ਖਸੁੱਟ ਤਾਂ ਨਹੀਂ ਕਰ ਰਿਹਾ। ਅੱਜ ਮਿਲ ਕੇ ਬੜੀ ਖੁਸ਼ੀ ਹੋਈ, ਸਾਰਿਆਂ ਨੇ ਦੱਸਿਆ ਵੀ ਇਸ ਟਾਈਪ ਦੀ ਕੋਈ ਘਟਨਾ ਨਹੀਂ ਹੈ। ਜਿਹੜੀ ਚੋਰੀਆਂ ਹੋਈਆਂ, ਛੀਨਾ ਝਪਟੀ ਹੋਈ, ਪੁਲਿਸ ਨੇ ਬੜੀ ਮੁਸਤੈਦ ਪੁਲਿਸ ਹੈ, ਸਾਰੇ ਬੰਦੇ ਕਾਬੂ ਕਰ ਲਏ। ਮੋਟਰਸਾਈਕਲ ਵੀ ਫੜੇ ਆ, ਮੋਬਾਈਲ ਚੋਰ ਵੀ ਫੜੇ ਆ ਤੇ ਜਿਹੜੀਆਂ ਬਾਲੀਆਂ ਬੁਲੀਆਂ ਖਿੱਚ ਕੇ ਭੱਜਦੇ ਬੰਦੇ ਉਹ ਵੀ ਫੜੇ ਆ। ਉਮੀਦ ਹੈ ਇੱਕ ਦੋ ਦਿਨ ਚੋਂ ਮਾਲ ਰਿਕਵਰ ਵੀ ਹੋ ਜਾਏਗਾ।
ਸੋ ਜਿਸ ਤਰ੍ਹਾਂ ਅੱਜ ਸ਼ਹਿਰ ਦੇ ਵਿੱਚ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ, ਪਿੰਡਾਂ ਦੇ ਵਿੱਚ ਵੀ ਮੀਟਿੰਗਾਂ ਕੀਤੀਆਂ ਗਈਆਂ?
ਹਾਂ ਬਿਲਕੁਲ, ਅਸੀਂ ਸਾਰੇ ਪਿੰਡਾਂ 'ਚ ਵੀ ਅਸੀਂ ਰੈਗੂਲਰ ਪਹਿਲਾਂ ਜਾਂਦੇ ਰਹਿੰਦੇ ਹਾਂ, ਜਿੱਥੇ ਜਿੱਥੇ ਕੰਮ ਸ਼ੁਰੂ ਕਰਾ ਰਹੇ ਹਾਂ। ਹੁਣ ਨਵਾਂ ਸਾਲ ਹੈ, ਇੱਕ ਵਾਰੀ ਅਸੀਂ ਸਾਰੇ ਲੋਕਾਂ ਨੂੰ ਜਾ ਕੇ ਮਿਲਾਂਗੇ, ਉਹਨਾਂ ਨੂੰ ਨਵੇਂ ਸਾਲ ਦੀਆਂ ਸ਼ੁਭਕਾਮਨਾਵਾਂ ਦੇਵਾਂਗੇ। ਪਲੱਸ ਪਿਛਲੇ ਸਾਲ 'ਚ ਕਿਸੇ ਨੂੰ ਕੋਈ ਦਿੱਕਤਾਂ ਆਈਆਂ, ਹੋਰ ਆਈਆਂ, ਉਹਦੀ ਵੀ ਜਾਣਕਾਰੀ ਲਵਾਂਗੇ ਤਾਂ ਕਿ ਆਪਾਂ ਰਲ ਮਿਲ ਕੇ ਅੱਗੇ ਵੱਧ ਸਕੀਏ।
ਠੀਕ।
ਸਾਨੂੰ ਬਹੁਤ ਖੁਸ਼ੀ ਹੋਈ ਹੈ ਵੀ ਸਾਡਾ ਮੰਡੀ ਦਾ ਹਾਲ ਚਾਲ ਪੁੱਛਣ ਆਏ ਨੇ, ਆੜ੍ਹਤੀਆਂ ਭਰਾਵਾਂ ਦੇ ਜਿਹੜੀ ਵੀ ਦਿੱਕਤਾਂ ਕੋਈ ਹੈਗੀਆਂ ਤਾਂ ਉਹਦੇ ਬਾਰੇ ਜਾਣਕਾਰੀ ਲੈਣ ਆਏ ਨੇ। ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੀ ਇੰਨੀ ਇਹਨਾਂ ਨੇ ਸੁੱਧ ਬੁੱਧ ਰੱਖੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਿੱਤਲ ਸਾਹਿਬ ਦਾ, ਸਾਡੀ ਮੰਡੀ ਜਾਣ 'ਤੇ ਬਹੁਤ ਸਵਾਗਤ ਕਰਦਾ।
ਕਿਸਾਨ ਭਵਨ ਬਣਾਇਆ ਜਾ ਰਿਹਾ, ਉਹਦੇ ਲਈ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਗੱਲ ਹੈ ਕਿਸਾਨਾਂ ਵਾਸਤੇ ਜੋ ਇੱਕ ਸਰਕਾਰ ਨੇ ਸੋਚਿਆ ਹੈਗਾ, ਇੰਨਾ ਕਦਮ ਚੱਕਿਆ ਹੈਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਵਾਸਤੇ ਇੱਕ ਸਹੂਲੀਅਤ ਹੋ ਜਾਏਗੀ, ਉੱਥੇ ਬੈਠਣਾ ਉੱਠਣਾ ਸੌਣ ਦੀ ਵੀ ਸਹੂਲੀਅਤ ਹੋ ਜਾਏਗੀ, ਕੰਟੀਨ ਕੰਟੀਨਾਂ ਵੀ ਖੁੱਲ੍ਹ ਜਾਣਗੀਆਂ। ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ।
ਇੱਧਰ ਕੀ ਨਾਂ ਜੀ ਤੁਹਾਡਾ ਜੀ?
ਹਾਂਜੀ, ਮਹੇਸ਼ ਪੂਜਾ ਮੇਰਾ ਨਾਮ।
ਕੀ ਕਹਿਣਾ ਚਾਹੁੰਦੇ ਹੋ ਅੱਜ ਮਿੱਤਲ ਸਾਹਿਬ ਪਹੁੰਚੇ?
ਅੱਜ ਇੱਥੇ ਮਿੱਤਲ ਸਾਹਿਬ ਦੇ ਆਉਣ 'ਤੇ ਇਹਨਾਂ ਨੇ ਨਵੇਂ ਸਾਲ ਦੇ ਸਾਨੂੰ ਮੁਬਾਰਕਾਂ ਦਿੱਤੇ ਅਤੇ ਜਿਹੜੀ ਵੀ ਸਾਡੀ ਸਮੱਸਿਆਵਾਂ ਸੀ ਉਹ ਅਸੀਂ ਅੰਦਰ ਬੈਠ ਕੇ ਗੱਲ ਕਰੀ ਹੈ। ਇਹ ਤਾਂ ਸਾਡੇ ਜਿਹੜੇ ਸੜਕਾਂ 'ਤੇ ਇੰਟਰਲੋਕ ਟਾਇਲ ਲੱਗ ਰਹੀ ਹੈ, ਉਹ ਬਹੁਤ ਵਧੀਆ ਕੰਮ ਹੋ ਰਿਹਾ। ਬਾਕੀ ਪਿੱਛੇ ਜਿਹੜੀ ਦਿੱਕਤ ਆਈ ਸੀ ਥੋੜ੍ਹੀ ਬਹੁਤੀ ਚੋਰੀਆਂ ਦੀ, ਉਹ ਵੀ ਇਹਨਾਂ ਨੇ ਬੜੀ ਨੱਥ ਪਾਈ ਹੈ। ਅਤੇ ਵੈਸੇ ਵੀ ਐਮ ਐਲ ਏ ਸਾਹਿਬ ਦਾ, ਮਿੱਤਲ ਸਾਹਿਬ ਦਾ ਸਾਡੇ ਉੱਪਰ ਹੱਥ ਹੈ, ਆਸ਼ੀਰਵਾਦ ਹੈ ਅਤੇ ਸਾਡੇ ਨਾਲ ਮੰਡੀ ਪ੍ਰਧਾਨ ਨੇ, ਇਹਨਾਂ ਉੱਪਰ ਵੀ ਉਹਨਾਂ ਦਾ ਹੱਥ ਹੈ। ਬਹੁਤ ਵਧੀਆ ਮੰਡੀ ਦਾ ਕਾਰੋਬਾਰ ਚੱਲ ਰਿਹਾ, ਪੇਮੈਂਟਾਂ ਬੜੀਆਂ ਵਧੀਆ ਆਈਆਂ, ਕੋਈ ਦਿੱਕਤ ਨਹੀਂ ਹੈ ਸਾਨੂੰ ਮੰਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ, ਨਾ ਹੀ ਕੋਈ ਸਾਨੂੰ ਸ਼ਹਿਰ ਦੇ ਵਿੱਚ ਕੋਈ ਦਿੱਕਤ ਹੈ ਇਹਨਾਂ ਵੱਲੋਂ। ਤੋਂ ਇੱਥੇ ਆਉਣ ਦਾ ਮੈਂ ਇਹਨਾਂ ਦਾ ਜੀ ਆਇਆਂ ਕਹਿੰਦਾ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, thank you.
Mittal ਸਾਹਿਬ ਨੇ ਸਾਨੂੰ ਅੱਜ ਨਵੇਂ ਸਾਲ 'ਤੇ ਜੀ ਆਇਆਂ ਕਿਹਾ, ਅਸੀਂ ਵੀ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਅਤੇ ਅਸੀਂ ਮ ਵਿਸ਼ਵਾਸ ਦਿਵਾਉਂਦੇ ਹਾਂ ਮੰਡੀ ਨੂੰ ਵੀ ਪਰਮਾਤਮਾ ਦੀ ਕਿਰਪਾ ਨਾਲ ਇੱਕ ਸਾਲ ਬਹੁਤ ਵਧੀਆ ਗੁਜ਼ਰਿਆ ਸਾਡਾ ਪਿਛਲਾ ਅਤੇ ਅੱਗੇ ਨੂੰ ਵੀ ਵਧੀਆ ਗੁਜ਼ਰੂਗਾ। ਚੋਰੀ ਦੀ ਸਮੱਸਿਆ ਥੋੜ੍ਹੀ ਬਹੁਤੀ ਚਲੋ ਹੁੰਦੀ ਹੈ, ਪਰ ਜਿੰਨੀ ਸ ਅਸੀਂ ਨੱਥ ਪਾਈ ਹੈ ਚੋਰੀ ਨੂੰ ਮੰਡੀ ਦੇ ਵਿੱਚ, ਪੂਰਾ ਪ੍ਰੋਪਰ ਤਰੀਕੇ ਨਾਲ ਪਾਈ ਹੈ। ਇੱਥੇ ਸਿਕਿਉਰਿਟੀ ਗਾਰਡ ਵੀ ਪੂਰੇ ਪ੍ਰੋਪਰ ਤਰੀਕੇ ਨਾਲ ਰੱਖੇ ਵੇ ਆ ਅਤੇ ਸਾਨੂੰ ਮਾਰਕੀਟ ਕਮੇਟੀ ਵੱਲੋਂ ਵੀ ਪੂਰਾ ਸਹਿਯੋਗ ਮਿਲਦਾ।
ਆਉਣ ਵਾਲੇ ਦਿਨਾਂ ਵਿੱਚ ਜਿਸ ਤਰ੍ਹਾਂ ਕਿ ਇੰਟਰਲੈਕ ਟਾਲਾਂ ਤੇ ਆਪਣਾ ਉੱਚਾ ਕੰਮ ਚੱਲ ਰਿਹਾ ਕਿਸਾਨ ਭਵਨ ਦਾ।
ਬਿਲਕੁਲ ਜੀ, ਇੰਟਰਲੋਕ ਟਾਈਲਾਂ ਦਾ ਜਿਹੜਾ ਟੈਂਡਰ ਹੈ ਉਹ ਹੋ ਚੁੱਕਿਆ ਹੈ, ਉਹ ਬੜੀ ਜਲਦੀ ਕੰਮ ਸ਼ੁਰੂ ਹੋਣ ਵਾਲਾ। ਸੈਕਟਰੀ ਸਾਹਿਬ ਦਾ ਫੋਨ ਆਇਆ ਸੀ ਅਤੇ ਚਾਰੇ ਪੰਜੇ ਜਿੰਨੇ ਵੀ ਗੇਟ ਹੈ ਉਹਨਾਂ ਦਾ ਵੀ ਪ੍ਰੋਪਰ ਤਰੀਕੇ ਨਾਲ ਸਾਰਾ ਕੰਮ ਹੋ ਰਿਹਾ, ਉਹ ਨਵੇਂ ਲੱਗਣਗੇ ਗੇਟ। ਬਾਕੀ ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਵੀ ਇੱਥੇ ਜੋ ਚਾਰੇ ਖੁੰਝੇ ਆ ਉਹਨਾਂ ਦੇ ਸੀ ਸੀ ਟੀ ਵੀ ਕੈਮਰੇ ਲਵਾ ਰਹੇ ਹਾਂ।
ਪਹਿਲੀ ਵਾਰ ਇਤਿਹਾਸ ਦੇ ਵਿੱਚ ਮਤਲਬ ਐਮ ਐਲ ਏ ਸਾਹਿਬ ਨਵੇਂ ਸਾਲ ਦੀ ਵਧਾਈ ਦੇਣ ਆਏ ਨੇ, ਬਹੁਤ ਖੁਸ਼ੀ ਹੋਈ। ਮੈਂ ਮਿੱਤਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਜੀ ਆਇਆਂ ਕਹਿੰਦਾ।
ਇਸ ਸਾਲ ਸਰਕਾਰ ਵੱਲੋਂ ਐਵੇਂ ਸਮਝ ਲਓ ਮਿੱਤਲ ਸਾਹਿਬ ਦੀ ਅਗਵਾਈ ਵਿੱਚ ਹੀ ਪੂਰੇ ਪੰਜਾਬ ਵਿੱਚ ਸਭ ਤੋਂ ਪਹਿਲਾਂ ਸ਼ੈਲਰ ਦੀ ਜਿਹੜੀ ਹੜਤਾਲ ਹੈ, ਉਹ ਰਾਜਪੁਰਾ ਟੁੱਟੀ। ਇਹਨਾਂ ਨੂੰ ਦੇਖਦੇ ਹੋਏ ਸਾਰੇ ਪੰਜਾਬ 'ਚ ਹੜਤਾਲ ਟੁੱਟੀ। ਮੌਸਮ ਨੇ ਫਸਲ ਦੇ ਵਿੱਚ ਇਸ ਵਾਰ ਜ਼ਿਮੀਂਦਾਰ ਤੇ ਕਿਸਾਨ ਨੂੰ ਮਾਲਾ ਮਾਲਾ ਮਾਲ ਰਾਜੀ ਕਰਤਾ ਹੈ। ਬਾਕੀ ਡਿਵੈਲਪਮੈਂਟ ਦੇ ਕੰਮ ਬਾਰੇ ਪ੍ਰਧਾਨ ਜੀ ਦੇ ਮਿੱਤਲ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੈ ਵੀ ਇੰਟਰਲੋਕ ਟਾਈਲਾਂ ਲੱਗ ਲੱਗਣ ਲੱਗ ਜਾ ਰਹੀਆਂ, ਗੇਟ ਲੱਗਣ ਜਾ ਜਾ ਰਹੇ ਹੈ। ਇਹਨਾਂ ਗੇਟਾਂ ਦੇ ਲੱਗਣ ਨਾਲ ਪਚਾਨਵੇਂ ਪਰਸੈਂਟ ਚੋਰੀ ਜਿਹੜੀ ਮੰਡੀ ਦੀ ਹੈ, ਉਹ ਹੱਲ ਹੋ ਜਾਏਗੀ।
ਤੇ ਇਸ ਦੇ ਨਾਲ ਹੀ ਰਾਜਪੁਰਾ ਦੇ ਵਿੱਚ ਜੋ ਅਨਾਜ ਮੰਡੀ ਹੈ, ਉਸ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਵੀ ਜਾਣਕਾਰੀ ਦਿੱਤੀ ਗਈ ਹੈ ਤੇ ਕੀ ਕੁਝ ਹੋਵੇਗਾ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ, ਇਹ ਤੁਸੀਂ ਪਹਿਲਾਂ ਹੀ ਸੁਣ ਚੁੱਕੇ ਹੋ। ਪਰ ਤੁਹਾਨੂੰ ਰਾਜਪੁਰਾ ਦੇ ਵਿੱਚ aam aadmi party ਦੀ ਕਾਰਗੁਜ਼ਾਰੀ ਕਿਹੋ ਜਿਹੀ ਲੱਗਦੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਜਾਂ ਫਿਰ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ, ਉਹ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ।